ਫਿਲੌਰ ਦੇ ਨੂਰਮਹਿਲ ਰੋਡ ਦੀ ਗੋਪਾਲ ਕਲੋਨੀ 'ਚ ਸਥਿਤ ਦਰਬਾਰ ਸਾਈਂ ਸੋਢੀ ਸ਼ਾਹ ਜੀ ਚਿਸ਼ਤੀ ਸਾਬਰੀ ਵਿਖੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਰਮੇਸ਼ ਅਲੀ ਚਿਸ਼ਤੀ ਸਾਬਰੀ ਦੀ ਦੇਖਰੇਖ ਹੇਠ 56ਵਾਂ ਸਲਾਨਾ ਉਰਸ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਚਾਦਰ, ਝੰਡੇ ਅਤੇ ਚਿਰਾਗ ਰੋਸ਼ਨ ਦੀ ਰਸਮ ਅਦਾ ਕਰਨ ਉਪਰੰਤ ਮਹਿਫਿਲ ਕਵਾਲੀ ਦੀ ਸ਼ੁਰੂਆਤ ਕੀਤੀ ਗਈ। ਮੇਲੇ ਮੌਕੇ ਸੱਯਦ ਰਜਾ ਇਮਾਮ, ਸੱਯਦ ਅਬਾਸ ਜੀ ਤਾਰਾਗੜ੍ਹ ਅਜਮੇਰ ਵਾਲੇ, ਮਾਸੂਮ ਅਲੀ ਸਾਬਰੀ ਕਲੀਅਰ ਸ਼ਰੀਫ ਵਾਲੇ, ਬਾਬਾ ਸ਼ੰਭੂ ਰਾਮ ਜੀ ਮੁੱਖ ਸੇਵਾਦਾਰ ਦਰਬਾਰ ਮਈਆ ਭਗਵਾਨ ਜੀ ਫਿਲੌਰ ਵਾਲੇ, ਬਾਬਾ ਮਨਜੀਤ ਸਾਬਰੀ ਜੀ, ਬਾਬਾ ਜਸਵੀਰ ਸਾਬਰੀ ਜੀ, ਬੀਬੀ ਮੋਮੀਨਾ ਸਾਬਰੀ ਹਾਜੀ, ਸਾਈਂ ਸੋਮੇ ਸ਼ਾਹ ਕਾਦਰੀ ਜੀ, ਬਾਬਾ ਲੱਡੂ ਜੀ ਉੜਾਪੜ, ਬਾਬਾ ਲੱਡੂ ਸ਼ਾਹ ਜੀ ਕਾਦਰੀ ਲੁਧਿਆਣਾ, ਬੀਬੀ ਰਣਜੀਤਾ ਜੀ, ਬੀਬੀ ਊਸ਼ਾ ਜੀ ਲਸਾੜਾ, ਸਾਈਂ ਤਲਵਿੰਦਰ ਰਾਜ ਸੁਨੜਾ, ਸਾਈਂ ਬਿੰਦਰ ਸ਼ਾਹ ਸਰਹਾਲੀ, ਸਾਈਂ ਕੁਲਰਾਜ ਮੁਹੰਮਦ ਰਾਜੀ, ਵਰੁਣ ਸੋਬਤੀ, ਪਰਮਜੀਤ ਸਿੰਘ ਪੰਮਾ ਲੁਧਿਆਣਾ ਤੋਂ ਇਲਾਵਾ ਸਾਬਕਾ ਵਿਧਾਇਕ ਸਵਰਗੀ ਗੁਰਵਿੰਦਰ ਸਿੰਘ ਅਟਵਾਲ ਦੇ ਸਪੁੱਤਰ ਰਾਜਪਾਲ ਸਿੰਘ ਅਟਵਾਲ, ਯਸ਼ਪਾਲ ਗਿੰਡਾ ਕੌਂਸਲਰ, ਕਾਮਰੇਡ ਪੰਮਾ, ਸਤਪਾਲ ਸੁਮਨ ਆਦਿ ਨੇ ਹਾਜ਼ਰੀ ਲਗਾਈ। ਮੇਲੇ ਮੌਕੇ ਪ੍ਰਸਿੱਧ ਕਵਾਲ ਸ਼ਫੀ ਮੁਨੱਵਰ ਅਲੀ, ਕਵਾਲ ਨਿਜ਼ਾਮੀ ਬ੍ਰਦਰਜ਼ ਅਤੇ ਦੀਪ ਪੌਲ ਸੂਫੀ ਸਿੰਗਰ ਨੇ ਆਪਣੀ ਹਾਜ਼ਰੀ ਲਗਾਈ। ਇਸ ਮੌਕੇ ਸਾਈਂ ਰਮੇਸ਼ ਅਲੀ ਸਾਬਰੀ ਨੇ ਸੰਗਤਾਂ ਨੂੰ ਮੇਲੇ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਆਏ ਫਕੀਰਾਂ ਤੇ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਸਟੇਜ ਦੀ ਭੂਮਿਕਾ ਐਂਕਰ ਅਜੇ ਹਮਸਰ ਨੇ ਬਖੂਬੀ ਨਿਭਾਈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ। ਬੱਚੇ ਥੋੜ੍ਹੇ ਸਾਈਡ ਤੇ ਕਾਕਾ।
ਵਾਹ ਜੀ ਵਾਹ। ਵਾਹ ਜੀ ਵਾਹ। ਸਾਡੇ ਸੋਨੀ ਸਾਬਰੀ ਜੀ, ਉਹਨਾਂ ਨੂੰ ਵੀ ਜਿਹੜਾ ਪਗੜੀ ਦੇ ਨਾਲ ਨਵਾਜ਼ਿਆ ਜਾ ਰਿਹਾ ਹੈ। ਇੱਕ ਬਿਹਤਰੀਨ ਤੋਹਫਾ ਖਵਾਜਾ ਮੋਇਨੁੱਦੀਨ ਸਰਕਾਰ ਦੇ ਦਰਬਾਰ ਤੋਂ। ਕਲੰਦਰ ਸੱਚੀ ਸਰਕਾਰ, ਬੜੀ ਖੁਸ਼ੀ ਦੀ ਗੱਲ ਹੈ ਤੇ ਇੱਕ ਵਾਰੀ ਤਾੜੀਆਂ ਵਜਾ ਕੇ ਸਰਕਾਰ ਦਾ ਇਸਤਕਬਾਲ ਹੋ ਜਾਏ। ਤੇ ਅੱਜ ਇਸ ਦਰਬਾਰ ਵੱਲੋਂ ਜਿਹੜਾ ਸਰਕਾਰ ਦਾ ਸਪੈਸ਼ਲ ਸਨਮਾਨ ਕੀਤਾ ਜਾਣਾ ਤੇ ਇਹਨਾਂ ਦੇ ਚਰਨ ਉੱਥੇ ਜਾ ਕੇ ਪਵਿੱਤਰ ਹੋ ਗਏ ਤੇ ਅੱਜ ਇਹ ਵਿਹੜਾ ਇੱਥੇ ਇਹਨਾਂ ਦੇ ਚਰਨ।
ਮੇਰੀ ਸਰਕਾਰ ਨੂੰ ਜਾ ਮੇਰੇ ਦੁੱਖ ਦਰਦ ਸੁਣਾਵੀਂ, ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ, ਮੇਰੀ ਸਰਕਾਰ ਨੂੰ ਜਾ ਕੇ, ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ, ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ। ਮੇਰੀ ਮੇਰੀ ਗੱਲ ਸੁਣਦਾ ਜਾਵੀਂ, ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ।
ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ।
ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ।
ਮੇਰੀ ਸਰਕਾਰ ਨੂੰ ਜਾ ਕੇ ਮੇਰੇ ਦੁੱਖ ਦਰਦ ਸੁਣਾਵੀਂ।
ਮੇਰੀ ਤੇ ਜਾਂਦਿਆ ਰਾਹੀਆ ਮੇਰੀ ਗੱਲ ਸੁਣਦਾ ਜਾਵੀਂ।
ਮੇਰੀ ਗੱਲ ਸੁਣਦਾ
ਰਾਹੀਆ, ਰਾਹੀਆ।
ਕਹਿੰਦੇ ਨੇ ਮਲੰਗ ਸਾਰੇ ਹੈਦਰੀ ਕਲੰਦਰੀ।
ਕਹਿੰਦੇ ਨੇ ਮਲੰਗ ਸਾਰੇ ਹੈਦਰੀ ਕਲੰਦਰੀ।
ਕਹਿੰਦੇ ਨੇ ਮਲੰਗ ਸਾਰੇ ਹੈਦਰੀ ਕਲੰਦਰੀ।
ਪੰਜ ਨਾਰੇ ਪੰਜਤਨੀ, ਪੰਜ ਨਾਰੇ ਪੰਜਤਨੀ, ਪੰਜ ਨਾਰੇ ਪੰਜਤਨੀ,
ਪੰਜ ਨਾਰੇ ਪੰਜਤਨੀ।
ਲੱਖ ਨਾਰਾ ਹੈਦਰੀ, ਸਾਨੂੰ ਮੌਲਾ ਅਲੀ।
ਮੈਨੂੰ ਖੌਫ ਨਹੀਂ ਕੋਈ ਦੋਜ਼ਖ ਵਾਲਾ,
ਮੈਨੂੰ ਖੌਫ ਨਹੀਂ ਕੋਈ ਦੋਜ਼ਖ ਵਾਲਾ,
ਮੈਨੂੰ ਖੌਫ ਨਹੀਂ ਕੋਈ ਦੋਜ਼ਖ ਵਾਲਾ।
ਅਲੀ ਅਲੀ ਪੁਕਾਰ ਕੇ ਲੰਘ ਜਾਵਾਂ,
ਅਲੀ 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 ਪੁਕਾਰ ਕੇ ਲੰਘ ਜਾਵਾਂ,
ਅਲੀ ਅਲੀ ਪੁਕਾਰ ਕੇ ਲੰਘ ਜਾਵਾਂ। ਅੰਦਰ ਲੱਖਾਂ ਹੀ ਪੁਲਿਸ,
ਅੰਦਰ ਲੱਖਾਂ ਹੀ ਪੁਲਿਸ,
ਨਾਰਾ ਅਲੀ ਦਾ ਮਾਰ ਕੇ ਲੰਘ ਜਾਵਾਂ। ਸ਼ਾਨ ਮੌਲਾ ਅਲੀ
ਕਾ ਸਮਝਦਾ ਹੈ ਤੂੰ,
ਸਮਝਦਾ ਹੈ ਤੂੰ।
ਉਹਨਾਂ ਦੇ ਉਹ ਸਾਈਂ ਬਿੰਦਰ ਸ਼ਾਹ ਜੀ, ਉਹਨਾਂ ਵੱਲੋਂ ਬੜਾ ਪਿਆਰ ਸਤਿਕਾਰ। ਮੁਬੀਨਾ ਸਾਬਰੀ ਜੀ ਸਲਾਹਕਾਰ, ਸਾਈਂ ਸੋਮੇ ਸ਼ਾਹ ਜੀ ਮੁੱਖ ਸਲਾਹਕਾਰ। ਤੇ ਮਈਆ ਭਗਵਾਨ ਦੇ ਦਰਬਾਰ ਤੋਂ ਇੱਕ ਮਾਣ, ਜਿੱਥੇ ਹਰਮੇਸ਼ ਅਲੀ ਬਾਬਾ ਜੀ ਦਾ, ਉੱਥੇ ਉਹਨਾਂ ਦੇ ਘਰ ਮਾਣ ਹੋ ਰਿਹਾ ਹੈ। ਮਈਆ ਭਗਵਾਨ ਦੇ ਦਰਬਾਰ ਤੋਂ ਰਹਿਮਤ। ਔਰ ਬੜਾ ਫਕੀਰਾਂ ਵੱਲੋਂ ਮਾਣ ਹੋ ਰਿਹਾ ਹੈ। ਤੇ ਮਈਆ ਭਗਵਾਨ ਦੇ ਦਰਬਾਰ ਤੋਂ ਸਤਿਕਾਰ। ਸਾਡੇ ਬੇਬੇ ਜੀ, ਬੇਬੇ ਜੀ, ਉਹਨਾਂ ਦਾ ਵੀ ਮਾਣ, ਉਹਨਾਂ ਦੀ ਵੀ ਮਨੌਤ ਮਈਆ ਭਗਵਾਨ ਦੇ ਦਰਬਾਰ ਤੋਂ ਆਈ ਹੈ। ਆਓ ਬਾਬਾ ਜੀ, ਖੜੋ। ਚੇਅਰਮੈਨ ਜੀ, ਖੜੋ ਇੱਥੇ ਤਾਂ। ਤੇ ਉੱਥੇ ਸਾਡੇ ਪੰਜਾਬ ਦੇ ਪ੍ਰਧਾਨ ਸਾਈਂ ਪੱਪਲ ਸ਼ਾਹ ਜੀ, ਉਹਨਾਂ ਵੱਲੋਂ ਵੀ ਲੱਖ ਲੱਖ ਮੁਬਾਰਕਬਾਦ ਹੈ ਜੀ। ਸਾਈਂ ਹਰਮੇਸ਼ ਅਲੀ ਜੀ ਬਾਬਾ ਜੀ ਸਾਡੇ ਮੀਟਿੰਗ ਇੰਚਾਰਜ, ਸਾਡੀ ਸੰਸਥਾ ਦੇ ਕਰਤਾ ਧਰਤਾ।